ਲਓ ਜੀ, ਸਾਨੂੰ ਲੱਗ ਗیا ਜਾਮ ایتھے۔ ਕਿਹੜਾ ਪਿੰਡ ਇਹ ਓਏ? ਮੱਖਣਗੜ੍ਹ। ਤੇ ਆਹ ਮੂਹਰੇ ਮਸ਼ੀਨ ਦੇ ਬੈਰਿੰਗ ਸੀਜ਼ ਹੋ ਗਏ ਨੇ ਕਲੱਚ ਵਾਲੇ ਤੇ ਜਾਮ ਹੋ ਗਈ ਏ। ਉਧਰ ਟਰਾਲੀਆਂ ਖੜੀਆਂ ਏ ਤੇ ਆਪਾਂ ਇਹਨੂੰ ਕਿਹਾ ਵੀ ਤੂੰ ਹੁਣ ਇੰਜਣ ਸਾਫ਼ ਕਰ ਦੇ ਉੱਤੋਂ। ਤੇ ਇੱਧਰ ਤੇ ਪਿੱਛੇ ਬਹੁਤ, ਟਰੈਕਟਰ ਤੋਂ ਪਿੱਛੇ ਦੋ ਕੰਬਾਈਨਾਂ ਹੋਰ ਖੜੀਆਂ ਨੇ। ਸੋ ਇਸ ਕਰਕੇ ਮੈਨੂੰ ਲੱਗਦਾ ਅੱਜ ਸਾਨੂੰ ਇੱਥੇ ਹੀ 8 ਵੱਜ ਜਾਣੇ ਨੇ, ਜਦ ਤੱਕ ਉਹਨਾਂ ਨੇ ਬੈਰਿੰਗ ਪਾਣੇ ਨੇ। ਮਸ਼ੀਨ ਸਾਡੀ ਹੁਣ ਇੱਧਰੋਂ ਬੈਕ ਨਹੀਂ ਹੋ ਸਕਦੀ ਪਿੱਛੇ, ਤੇ ਜਗ੍ਹਾ ਪੂਰੀ ਪੂਰੀ ਹੈ ਇੱਧਰ, ਬਹੁਤ ਡੂੰਘੀ ਜਗ੍ਹਾ। ਤੇ ਆਪਾਂ ਕਿਹਾ ਕਿਉਂ ਨਾ ਵੀ ਇੰਜਣ ਸਾਫ਼ ਕਰਾ ਲਈਏ। ਤੇ ਤੁਸੀਂ ਵੇਖ ਸਕਦੇ ਹੋ ਜੀ, ਇੱਧਰ ਮੂਹਰੇ ਆਹ ਕਿਰਪਾਨ ਹੈ। ਬਸ ਸਹੀ ਹੈ, ਐਨ ਲਸ਼ਕਾ ਦੇ ਹੁਣ ਇਹਨੂੰ ਚੰਗੀ ਤਰ੍ਹਾਂ।
ਮਸ਼ੀਨ ਵੱਡੇ।
ਲਓ ਜੀ, ਇਹ ਵੇਖ ਲਓ, ਜਿਹੜੇ ਕਹਿੰਦੇ ਨੇ ਥੋੜ੍ਹਾ ਜਿਹਾ ਹੀ ਪਾਣੀ ਏ, ਕਹਿੰਦੇ ਨੇ ਲਾ ਦਿਓ ਹਾਈ। ਤੇ ਇਹ ਹੁਣ
ਹਾਈ ਹੋਈ ਲੱਗਦੇ ਪਏ ਆ।
ਇਹ 4 ਵਜੇ ਦਾ ਹਾਈ ਲੱਗਿਆ ਜੀ, ਤੇ ਮੈਨੂੰ ਲੱਗਦਾ ਹੁਣ 7-8 ਵੱਜ ਗਏ ਨੇ ਤੇ ਬੰਦੇ 50 ਇਕੱਠੇ ਹੋਏ ਨੇ। ਇਹ ਥੋੜ੍ਹਾ ਜਿਹਾ ਹਾਈ ਲਾਇਆ ਜੀ, ਉਹ ਕਹਿੰਦੇ ਲੰਘ ਜਾਣੀ ਏ। ਇਹ ਹੁਣ ਫੋਰਮੈਨ ਨੂੰ ਪਤਾ ਹੈ ਹਾਈ ਦਾ ਤੇ ਮਾਲਕਾਂ ਨੂੰ ਪਤਾ ਹੈ ਵੀ ਹਾਈ ਲੱਗਿਆ ਜੀ। ਇਹ ਭਾਈ ਹੁਣ ਤੁਸੀਂ ਪੈਲੀ ਵਾਲਿਆਂ ਨੂੰ ਬੇਨਤੀ ਹੈ ਵੀ ਤੁਸੀਂ ਨਾ ਕਿਹਾ ਕਰੋ ਹਾਈ ਲਾ ਦਿਓ। ਤੁਸੀਂ ਹੁਣ ਸਾਰੇ ਸੁੱਤੇ ਪਏ ਨਜ਼ਾਰੇ ਨਾਲ, ਇੱਥੇ ਵੇਖੋ ਹੁਣ 20 ਬੰਦੇ ਖੜ੍ਹੇ ਨੇ। ਇੱਧਰ ਫੋਰਮੈਨ ਸਾਡਾ ਵੀ, ਇਹ ਹਾਈ ਲੱਗਿਆ ਜੀ।